ਜਿਹੜੇ ਕਹਿੰਦੇ ਆ ਨਾ, ਕਰਦੇ ਆ ਮੈਂ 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 ਮੈਂ, ਅਸੀਂ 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 ਗੁਰੂ ਦੇ ਆ, ਫਲਾਨੇ ਆ, ਢਮਕਾਣੇ ਆ, ਉਹ ਤੁਸੀਂ ਤਾਂ ਕੁਝ ਵੀ ਨਹੀਂ। ਅਸਲ ਸੱਚਾਈ ਤਾਂ ਸਾਨੂੰ ਵੀ ਪਤਾ ਹੈ ਤੇ ਹੁਣ ਜਿਹੜੇ ਤੁਹਾਡੇ ਜਵਾਕ ਹੀ ਏ, ਉਹ ਵੀ ਤੁਹਾਨੂੰ ਦੱਸਣਗੇ ਅਸਲ ਸੱਚਾਈਆਂ ਕੀ ਨੇ। ਜਿਹੜੇ ਵੱਡੇ ਵੱਡੇ ਘੜੰਮ ਚੌਧਰੀ ਆਪਦੇ ਆਪ ਨੂੰ ਕਮ- ਕਹਾਉਂਦੇ ਨਾ ਵੀ ਅਸੀਂ ਐਂ ਸੀ, ਇਉਂ ਸੀ, ਫਲਾਨਾ ਸੀ, ਇਹ ਮੈਂ ਨਹੀਂ ਬੋਲ ਰਿਹਾ, ਇਹ ਬੰਦਾ ਬੋਲ ਰਿਹਾ। ਦੇਖੋ ਇਹਦੀ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ।
ਬਾਣੀ ਦੇ ਵਿੱਚ ਉਹ ਉਹ ਚੀਜ਼ ਬਾਣੀ ਦੇ ਰੂਪ ਦੇ ਵਿੱਚ ਦਰਜ ਹੈ, ਠੀਕ ਹੈ, ਕਿ ਉਹ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਲਗੀ ਤੋੜਾ ਜਿਹੜਾ ਆਪਣਾ ਭਾਈ ਜੀਵਨ ਸਿੰਘ ਜੀ ਨੂੰ ਦਿੱਤਾ ਆ, ਠੀਕ ਹੈ, ਤੇ ਐਂਡਲੇ ਸ਼ਹੀਦ, ਠੀਕ ਹੈ, ਜਿਹੜੇ ਆ ਉਹ ਭਾਈ ਜੀਵਨ ਸਿੰਘ ਜੀ ਤੇ ਬੈਸਟ ਸ਼ੂਟਰ ਮੰਨੇ ਗਏ ਆ ਰੰਗਰੇਟੀ, ਠੀਕ ਹੈ। ਦਸਵੀਂ ਦੀ ਬਾਣੀ ਦੇ ਵਿੱਚ ਬੈਸਟ ਸ਼ੂਟਰ ਮੰਨੇ ਗਏ ਆ ਕਿ ਨਾਗਣੀ ਤੇ ਬਾਗਣੀ ਦੋ, ਮਤਲਬ ਭਾਈ ਜੀਵਨ ਸਿੰਘ ਜੀ ਦੋ ਹੱਥਾਂ ਨਾਲ ਬੰਦੂਕਾਂ ਚਲਾਉਂਦੇ ਸੀ, ਠੀਕ ਹੈ, ਤੇ ਲਾਸਟ ਸ਼ਹੀਦ ਤੇ ਉਹਨਾਂ ਦਾ ਮੁਹਾਂਦਰਾ ਜਿਹੜਾ ਆ।